ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਡੇ ਵੀਰ ਕਤਰ ਦੀ ਧਰਤੀ ਤੋਂ ਵੀਰ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਹਲਕਾ ਤੋਂ ਜਿਹੜੇ ਆਜ਼ਾਦ ਉਮੀਦਵਾਰ ਖੜੇ ਨੇ, ਉਹਨਾਂ ਦੀ ਸਪੋਰਟ ਕਰਨ ਲਈ ਸਾਡੇ ਵੀਰ ਸਪੈਸ਼ਲ ਛੁੱਟੀ ਲੈ ਕੇ ਇਹ ਜਾ ਰਹੇ ਹਨ, ਹਲਕਾ ਖਡੂਰ ਸਾਹਿਬ ਦੇ ਨੌਜਵਾਨ ਵੀਰ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਸਾਰਿਆਂ ਨੇ ਵੀਰ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨੀ ਹੈ, ਉਹਨੂੰ ਜੇਲ੍ਹ ਚੋਂ ਬਾਹਰ ਕਢਾਉਣਾ ਹੈ। ਨਸ਼ਿਆਂ ਦਾ ਤੇ ਹੋਰ ਜਿਹੜਾ ਪੰਜਾਬ ਵਿੱਚ ਗਲਤ ਕੰਮ ਚੱਲ ਰਿਹਾ ਹੈ ਨਸ਼ਿਆਂ ਦਾ, ਉਹ ਆਪਾਂ ਖਤਮ ਕਰਨਾ ਹੈ ਸਾਰੇ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਕੰਮ ਕਰ ਰਹੇ ਸੀਗੇ, ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਬਾਈ ਜੀ?
ਗਗਨਦੀਪ ਸਿੰਘ ਵਲਟੋਹਾ ਜੀ।
ਗਗਨਦੀਪ ਸਿੰਘ, ਪਿੰਡ ਵਲਟੋਹਾ।
ਹਾਂਜੀ
ਕੀ ਕਹਿਣਾ ਚਾਹੁੰਦੇ ਹੋ ਫਿਰ? ਮਾਹੌਲ ਪੂਰਾ ਗਰਮ ਹੋਇਆ, ਜੇ ਕਹਿ ਦਈਏ ਸਾਰੇ ਪੰਜਾਬ, ਇੰਡੀਆ, ਦੇਸਾਂ ਵਿਦੇਸਾਂ ਦੀ ਨਿਗਾਹ ਖਡੂਰ ਸਾਹਿਬ ਦੇ ਉੱਤੇ ਅੱਜ।
ਬਾਬਾ ਜੀ ਫੁੱਲ ਸਪੋਰਟ ਬਾਬਾ ਭਾਈ ਅੰਮ੍ਰਿਤਪਾਲ ਸਿੰਘ ਨਾਲ। ਪਹਿਲੀ ਵਾਰੀ ਐਰਕੀ ਵੋਟ ਭਰੀ, ਪਹਿਲੀ ਵਾਰੀ ਖਾਲਸਾ ਰਾਜ ਲਈ ਵੋਟ ਜਾਊ ਆਪਣੀ। ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਵਾਂਗੇ ਸ਼ੁਰੂ ਨਾਲ ਉਹਨਾਂ ਦੇ।
ਬਣੀ ਹੋਈ ਆ ਵੋਟ ਆਪਣੀ?
ਹਾਂਜੀ ਬਾਬਾ ਜੀ, ਪਹਿਲੀ ਵਾਰੀ ਬਣੀ ਆ ਤੇ ਪਹਿਲੀ ਵਾਰੀ ਖਾਲਸੇ ਰਾਜ ਲਈ ਜਾਊ ਵੋਟ ਆਪਣੀ, ਭਾਈ ਅੰਮ੍ਰਿਤਪਾਲ ਸਿੰਘ ਲਈ ਜਾਊਗੀ।
ਅੰਮ੍ਰਿਤਪਾਲ ਸਿੰਘ ਲਈ ਜਾਊ।
ਹਾਂਜੀ।
ਫਿਰ ਸਾਰਾ ਯੂਥ ਜੁੜ ਗਿਆ ਨੌਜਵਾਨ।
ਯੂਥ ਬਾਬਾ ਜੀ ਸਾਰਾ ਗੁਪਤ ਵੋਟ ਵਾਧੂ ਪੈਣੀ ਆ, ਜਿਹੜੀ ਉੱਤੋਂ ਉੱਤੋਂ ਅਕਾਲੀਆਂ ਨਾਲ ਵਾ, ਉੱਤੋਂ ਉੱਤੋਂ ਸਾਰਿਆਂ ਨਾਲ ਤੁਰੇ ਫਿਰਦੇ ਆ, ਵੋਟ ਸਾਰੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾਣੀ ਹੈ।
ਸਰਦਾਰ ਜਰਨੈਲ ਸਿੰਘ ਸਿਰ ਝੁਕਦਾ ਉਹਨਾਂ ਅੱਗੇ। ਉਹਨਾਂ ਨੇ ਭਾਈ ਅੰਮ੍ਰਿਤਪਾਲ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਾ ਹੋ ਕੇ ਦੱਸਤਾ ਕਿ ਮੈਂ ਅਸਲੀ ਅਕਾਲੀ ਹਾਂ, ਮੈਂ ਆਪਣੇ ਚਾਚੇ ਦੀ ਤਰ੍ਹਾਂ ਨਕਲੀ ਅਕਾਲੀ ਨਹੀਂ, ਵਲਟੋਹੇ ਦੀ ਤਰ੍ਹਾਂ। ਸੋ ਮੈਂ ਉਹਨਾਂ ਨੂੰ ਕਹੂੰਗਾ ਕਿ ਉਹਨਾਂ ਨੂੰ ਬੀਬੀ ਖਾਲੜਾ ਜੀ ਸਨਮਾਨਿਤ ਕਰਨਗੇ, ਉਹ ਇੱਕ ਵਾਰੀ ਇੱਥੇ ਸਟੇਜ ਤੇ ਆ ਜਾਣ, ਸੰਗਤ ਦੇ ਨਾਲ ਫਤਿਹ ਦੀ ਸਾਂਝ ਹੀ ਕੇਵਲ ਪਾ ਦੇਣ। ਕਿਉਂ?
ਇਹ ਜੋ ਮਤਾ ਪਾਇਆ ਗਿਆ ਹੈ ਕਿ ਅਸੀਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਜੋ ਨਾਲ ਖੜੇ ਹਾਂ ਤੇ ਹਰ ਵੇਲੇ ਖੜੇ ਰਵਾਂਗੇ, ਕਿਉਂਕਿ ਉਹਨਾਂ ਨੇ ਸਾਡੀ ਸਿੱਖੀ ਨੂੰ ਪ੍ਰਫੁੱਲਤ ਕੀਤਾ ਹੈ, ਲੋਕਾਂ ਨੂੰ ਨਸ਼ਿਆਂ ਤੋਂ ਬਚਾਇਆ ਹੈ। ਇਸੇ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਸੰਗਤਾਂ ਭਾਈ ਉਹਨਾਂ ਦੇ ਨਾਲ ਹਨ। ਵਾਹਿਗੁਰੂ ਜੀ ਕਾ ਖਾਲਸਾ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਕੁਝ ਖਾਸ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਖਡੂਰ ਲੋਕ ਸਭਾ ਸੀਟ ਤੇ ਪੂਰੀ ਦੁਨੀਆ ਦੀਆਂ ਨਜ਼ਰਾਂ ਹਨ ਅਤੇ ਪੂਰੀ ਦੁਨੀਆ ਤੋਂ ਪੰਜਾਬੀ ਇਸ ਸਮੇਂ ਖਡੂਰ ਲੋਕ ਸਭਾ ਸੀਟ ਦੇ ਨਾਲ ਸੰਬੰਧਿਤ ਜੋ ਵੋਟਰ ਨੇ, ਜੋ ਵੱਖ-ਵੱਖ ਮੁਲਕਾਂ ਦੇ ਵਿੱਚ ਰਹਿ ਰਹੇ ਨੇ, ਉਹ ਵਾਪਸ ਖਡੂਰ ਸਾਹਿਬ ਨੂੰ ਆਉਣਾ ਸ਼ੁਰੂ ਹੋ ਗਏ ਨੇ ਵੋਟਾਂ ਦੇ ਵਿੱਚ ਹਿੱਸਾ ਲੈਣ ਦੇ ਲਈ, ਜਿਸ ਦੇ ਲਈ ਉਹ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਵੀਡੀਓਜ਼ ਵੀ ਪਾ ਰਹੇ ਨੇ। ਤੇ ਦੂਜੇ ਪਾਸੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਅਕਾਲੀ ਦਲ ਬਾਦਲ ਵਾਂਗੂ ਵੱਲੋਂ ਚੋਣ ਲੜ ਰਹੇ ਵਿਰਸਾ ਸਿੰਘ ਵਲਟੋਹਾ ਦੇ ਸਕੇ ਭਤੀਜਾ ਸਾਹਿਬ ਵੱਲੋਂ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਦਿੱਤੀ ਗਈ ਹੈ ਅਤੇ ਵਿਰਸਾ ਸਿੰਘ ਵਲਟੋਹਾ ਦਾ ਸਾਥ ਛੱਡ ਦਿੱਤਾ ਗਿਆ ਹੈ। ਸੋ ਕੀ ਕਹਿਣਾ ਤੁਹਾਡਾ ਇਸ ਮਸਲੇ ਤੇ, ਜਰੂਰ ਕਮੈਂਟ ਕਰਨਾ। ਤੇ ਉੱਥੇ ਹੀ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਨੂੰ ਚੋਣ ਕਮਿਸ਼ਨ ਵੱਲੋਂ ਚੋਣ ਪ੍ਰਚਾਰ ਕਰਨ ਤੋਂ ਰੋਕਿਆ ਗਿਆ ਤੇ ਉੱਥੇ ਹੀ ਹੰਸਰਾਜ ਹੰਸ ਦੇ ਪੁੱਤਰ ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਦਿਖਾਈ ਦਿੱਤੇ ਗਏ, ਜਿਸ ਬਾਰੇ ਲੋਕਾਂ ਦਾ ਕਹਿਣਾ ਹੈ ਕਿ ਉਹ ਵੀ ਤਾਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਹੀ ਨੇ, ਫਿਰ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਨੂੰ ਇਹ ਕਹਿ ਕੇ ਕਿਉਂ ਰੋਕਿਆ ਗਿਆ ਕਿ ਪਰਿਵਾਰ ਦੇ ਮੈਂਬਰ ਚੋਣ ਪ੍ਰਚਾਰ ਕਿਉਂ ਨਹੀਂ ਕਰ ਸਕਦੇ? ਇਹ ਸਵਾਲ ਨੇ ਇਸ ਸਮੇਂ ਲੋਕਾਂ ਦੇ। ਸੋ ਆਓ ਤੁਹਾਡੇ ਨੂੰ ਲੈ ਚੱਲਦੇ ਹਾਂ ਕੁਝ ਖਾਸ ਵੀਡੀਓਜ਼ ਵੱਲ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਦਾ ਕੰਮ ਕਰ ਰਹੇ ਸੀਗੇ, ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਬਾਈ ਜੀ?
ਗਗਨਦੀਪ ਸਿੰਘ ਵਲਟੋਹਾ ਜੀ।
ਗਗਨਦੀਪ ਸਿੰਘ, ਪਿੰਡ ਵਲਟੋਹਾ।
ਹਾਂਜੀ
ਕੀ ਕਹਿਣਾ ਚਾਹੁੰਦੇ ਹੋ ਫਿਰ? ਮਾਹੌਲ ਪੂਰਾ ਗਰਮ ਹੋਇਆ, ਜੇ ਕਹਿ ਦਈਏ ਸਾਰੇ ਪੰਜਾਬ, ਇੰਡੀਆ, ਦੇਸਾਂ ਵਿਦੇਸਾਂ ਦੀ ਨਿਗਾਹ ਖਡੂਰ ਸਾਹਿਬ ਦੇ ਉੱਤੇ ਅੱਜ।
ਬਾਬਾ ਜੀ, ਫੁੱਲ ਸਪੋਰਟ ਬਾਬਾ ਭਾਈ ਅੰਮ੍ਰਿਤਪਾਲ ਸਿੰਘ ਨਾਲ। ਪਹਿਲੀ ਵਾਰੀ ਐਰਕੀ ਵੋਟ ਭਰੀ, ਪਹਿਲੀ ਵਾਰੀ ਖਾਲਸਾ ਰਾਜ ਲਈ ਵੋਟ ਜਾਊ ਆਪਣੀ। ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਵਾਂਗੇ ਸ਼ੁਰੂ ਨਾਲ ਉਹਨਾਂ ਦੇ।
ਬਣੀ ਹੋਈ ਆ ਵੋਟ ਆਪਣੀ?
ਹਾਂਜੀ ਬਾਬਾ ਜੀ, ਪਹਿਲੀ ਵਾਰੀ ਬਣੀ ਆ ਤੇ ਪਹਿਲੀ ਵਾਰੀ ਖਾਲਸੇ ਰਾਜ ਲਈ ਜਾਊ ਵੋਟ ਆਪਣੀ, ਭਾਈ ਅੰਮ੍ਰਿਤਪਾਲ ਸਿੰਘ ਲਈ ਜਾਊਗੀ।
ਅੰਮ੍ਰਿਤਪਾਲ ਸਿੰਘ ਲਈ ਜਾਊ।
ਹਾਂਜੀ।
ਫਿਰ ਸਾਰਾ ਯੂਥ ਜੁੜ ਗਿਆ, ਨੌਜਵਾਨ?
ਯੂਥ ਬਾਬਾ ਜੀ ਸਾਰਾ ਗੁਪਤ ਵੋਟ ਵਾਧੂ ਪੈਣੀ ਆ, ਜਿਹੜੇ ਉੱਤੋਂ ਉੱਤੋਂ ਅਕਾਲੀਆਂ ਨਾਲ ਵਾ, ਉੱਤੋਂ ਉੱਤੋਂ ਸਾਰਿਆਂ ਨਾਲ ਤੁਰੇ ਫਿਰਦੇ ਆ, ਵੋਟ ਸਾਰੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾਣੀ ਹੈ।
ਹੂੰ।
ਸਰਦਾਰ ਜਰਨੈਲ ਸਿੰਘ ਸਿਰ ਝੁਕਦਾ ਏ ਉਹਨਾਂ ਅੱਗੇ। ਉਹਨਾਂ ਨੇ ਭਾਈ ਅੰਮ੍ਰਿਤਪਾਲ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਾ ਹੋ ਕੇ ਦੱਸਤਾ ਕਿ ਮੈਂ ਅਸਲੀ ਅਕਾਲੀ ਹਾਂ, ਮੈਂ ਆਪਣੇ ਚਾਚੇ ਦੀ ਤਰ੍ਹਾਂ ਨਕਲੀ ਅਕਾਲੀ ਨਹੀਂ, ਵਲਟੋਹੇ ਦੀ ਤਰ੍ਹਾਂ। ਸੋ ਮੈਂ ਉਹਨਾਂ ਨੂੰ ਕਹੂੰਗਾ ਕਿ ਉਹਨਾਂ ਨੂੰ ਬੀਬੀ ਖਾਲੜਾ ਜੀ ਸਨਮਾਨਿਤ ਕਰਨਗੇ, ਉਹ ਇੱਕ ਵਾਰੀ ਇੱਥੇ ਸਟੇਜ ਤੇ ਆ ਜਾਣ, ਸੰਗਤ ਦੇ ਨਾਲ ਫਤਿਹ ਦੀ ਸਾਂਝ ਹੀ ਕੇਵਲ ਪਾ ਦੇਣ ਕਿਉਂ।
ਇਹ ਜੋ ਮਤਾ ਪਾਇਆ ਗਿਆ ਹੈ ਕਿ ਅਸੀਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਜੋ ਨਾਲ ਖੜੇ ਹਾਂ ਤੇ ਹਰ ਵੇਲੇ ਖੜੇ ਰਵਾਂਗੇ, ਕਿਉਂਕਿ ਉਹਨਾਂ ਨੇ ਸਾਡੀ ਸਿੱਖੀ ਨੂੰ ਪ੍ਰਫੁੱਲਤ ਕੀਤਾ ਹੈ, ਲੋਕਾਂ ਨੂੰ ਨਸ਼ਿਆਂ ਤੋਂ ਬਚਾਇਆ ਹੈ। ਇਸੇ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਸੰਗਤਾਂ ਭਾਈ ਉਹਨਾਂ ਦੇ ਨਾਲ ਹਨ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ।
ਠੀਕ ਹੈ, ਆਪਾਂ ਤੈਨੂੰ ਮੈਂ ਪਹਿਲੀ ਸੱਤੇ ਪਛਾਣ ਕੇ ਉਦੋਂ ਦੱਸਤਾ ਮੈਂ ਸਾਰੀਆਂ ਬੀਬੇ ਨੂੰ ਵੀ ਇਹ ਪੁੱਤ ਜਿਹੜਾ ਆਪਣੇ ਕਿਸੇ ਨੇ ਕਹਿਣ ਤੋਂ ਬਗੈਰ ਪ੍ਰਚਾਰ ਕੀਤਾ, ਇਸ ਤਰ੍ਹਾਂ ਕਰਦਾ ਰਹੇ।
ਠੀਕ ਹੈ ਜੀ। ਹਾਂਜੀ। ਆਪ ਜੀ ਦਾ ਮਾਤਾ ਜੀ ਕਿਹੜਾ ਪਿੰਡ ਹੈ ਜੀ?
ਮੇਰੇ ਦੋ ਬੇਟੇ ਅੰਦਰ, ਲਾਭ ਸਿੰਘ, ਮੈਂ ਅੰਮ੍ਰਿਤਸਰ ਸਾਹਿਬ ਤੋਂ ਹਾਂ।
ਅੱਛਾ ਜੀ।
ਮੇਰੇ ਦੋਵੇਂ ਬੇਟੇ ਭਾਈ ਸਾਹਿਬ ਦੇ ਨਾਲ ਸੀ, ਇੱਕ ਤੇ ਬਿਲਕੁਲ ਸਮਰਪਣ ਹੀ, ਇੱਕ ਬਾਅਦ ਚ ਗਿਆ।
ਹਾਂਜੀ। ਤੇ ਠੀਕ ਹੈ ਜੀ, ਠੀਕ ਹੈ ਜੀ, ਠੀਕ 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 ਹੈ ਮਾਤਾ, ਧੰਨਵਾਦ।
ਤੇ ਇਸ ਤਰ੍ਹਾਂ ਪ੍ਰਚਾਰ ਕਰੀ ਤਕੜਾ।